ਮੂਲੇ ਮੈਂ ਜਿਹੜੇ ਇਸ ਏਰੀਏ ਦੇ ਲੀਡਰ ਸੀਗੇ ਉਹਨਾਂ ਵਿੱਚੋਂ ਪੰਮਾ ਚਾਰਜੀ ਆਮ ਆਦੀ ਪਾਰਟੀ ਦੀਆਂ ਨਿੱਤਿਆਂ ਤੋਂ ਤੰਗ ਆ ਕੇ ਜਿਸ ਤਰੀਕੇ ਦੇ ਨਾਲ ਉਹ ਪੰਜਾਬ ਨੂੰ ਹੈਂਡਲ ਕਰ ਰਹੇ ਜਿੱਦਾਂ ਉਹ ਸੁਪਰ ਨਾਲ ਪਾਈ ਵੀ ਹੈ ਤੇ ਪੰਜਾਬ ਨੂੰ ਸਹੀ ਤਰੀਕੇ ਨਾਲ ਚਲਾ ਨਹੀਂ ਸਕਦੇ ਉਸ ਤੋਂ ਥੁੱਕੀ ਹੋ ਕੇ ਉਹ ਕਾਂਗਰਸ ਪਾਰਟੀ ਦੇ ਨਾਲ ਸ਼ਾਮਲ ਹੋ ਗਏ ਮੇਰੇ ਨਾਲ ਬੈਠੇ ਬਹੁਤ ਸਾਰੀ ਵੱਡੀ ਕੰਟੀ ਦੇ ਵੀ ਇਹਨਾਂ ਦੇ ਸਾਥੀ ਵੀ ਨਾਲ ਸ਼ਾਮਲ ਹੋਏ ਆ ਮੈਂ ਇਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਇਹ ਇਨਾਂ ਨੇ ਬੜੀ ਮਿਹਨਤ ਕਰਕੇ ਪਾਰਟੀ ਨੂੰ ਜੇ ਲੈ ਕੇ ਆंदा ਸੀ ਛਾੜੋ ਬੜਾ ਖਰਚਾ ਵੀ ਕੀਤਾ ਇਹਨਾਂ ਨੇ ਪਾਰਟੀ ਤੇ ਜਿਸ ਤਰੀਕੇ ਦੇ ਨਾਲ ਇਹ ਦੱਸ ਰਹੇ ਆ ਲੇਕਿਨ ਅੱਜ ਇਹਨਾਂ ਦਾ ਜੋ ਸੁਖੀ ਹੋ ਕੇ ਆ ਗਏ ਇਸ ਪਾਰਟੀ ਦੇ ਵਿੱਚ ਆਏ ਇਹਨਾਂ ਨੂੰ ਸਾਡੀ ਵਰਗੀ ਨਾ ਕਾਂਗਰਸ ਪਾਰਟੀ ਜਿਹੜੀ ਹੈ ਥੀਓਲੋਜੀ ਹੋ ਚੱਗੀ ਕਰਦੇ ਆ ਮੈਂ ਇਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਲੇਖਾ ਸਾਹਿਬ ਬਹੁਤ ਬਧਾਈ ਹੈ ਕਿ ਇਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਪਾਰਟੀ ਜਨਮ ਕੀਤੀ ਹੈ ਤੇ ਇਸ ਨਕੋਤੇ ਏਰੀਆ ਦੇ ਵਿੱਚ ਇਨਾਂ ਦੀ ਬੜੀ ਸ਼ਾਬ ਹੈ ਨੀਗਾ ਸਾਹਿਬ ਨੂੰ ਤੇ ਕਾਂਗਰਸ ਪਾਰਟੀ ਮੇਰਾ ਬੜਾ ਫੈਦਾਵਾ ਧੰਨਵਾਦ ਹਾਂਜੀ ਡਾਕਟਰ ਸਾਹਿਬ ਸ਼੍ਰੀ ਪਮਾ ਚਾਲ ਜੀ ਜੋ ਇੱਕ ਇਲਾਕੇ ਦੀ ਨਹੀਂ ਦੁਆਬੇ ਦੀ ਨਹੀਂ ਸਾਰੇ ਪੰਜਾਬ ਕੀ ਪੂਰੀ ਦੁਨੀਆ ਦੀ ਇੱਕ ਮੰਨੀ ਪ੍ਰਮੁਖੀ ਹਸਤੀ ਹੈ ਕਿਉਂਕਿ ਇਹਨਾਂ ਨੇ ਆਪਣੀ ਬੰਦਿਆ ਦੇ ਨਾਲ ਬਹੁਤ ਲੋਕਾਂ ਦਾ ਫਾਇਦਾ ਜਿਹੜਾ ਕੀਤਾ ਔਰ ਬਹੁਤ ਲੰਮੇ ਸਮੇਂ ਤੋਂ ਕਿਉਂਕਿ ਮੇਰੀ ਇਹਨਾਂ ਨਾਲ ਬੜੀ ਬੜੀ ਗੱਲ ਹੋਈ ਸੀ ਬਹੁਤ ਦੇਰ ਤੋਂ ਮੈਂ ਇਹਨਾਂ ਦੇ ਟਕਸੀ ਇਹਨਾਂ ਦਾ ਸੋਸ਼ਲ ਵਰਤ ਦੇਖ ਕੇ ਇਹਨਾਂ ਤੋਂ ਬਹੁਤ ਜ਼ਿਆਦਾ ਅਗਰ ਦੇ ਨਾਲ ਮੈਂ ਪ੍ਰਭਾਵਿਤ ਸੀ ਪਰ ਪਿਛਲੇ ਕੋਈ ਸਮੇਂ ਤੋਂ ਜੋ ਇਹਨਾਂ ਦੀਆਂ ਮਨੋ ਕਾਮਨਾਵਾਂ ਸਿੱਧੀਆਂ ਜੇ ਇਸ ਸ਼ਬਦਾ ਦੇ ਨਾਲ ਹੀ ਉਹਨਾਂ ਨੇ ਉਸ ਪਾਰਟੀ ਦੀ ਸੇਵਾ ਕੀਤੀ ਸੀ ਇਹਨਾਂ ਦੀਆਂ ਕੁਝ ਪੂਰੀਆਂ ਹੁੰਦੀਆਂ ਨਹੀਂ ਲੱਗਦੀਆਂ ਸੀ ਫਿਰ ਇਹਨਾਂ ਨੇ ਜਦੋਂ ਚੰਨੀ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਦੀਆਂ ਨੀਤੀਆਂ ਦੇਖੀਆਂ ਔਰ ਜਦੋਂ ਗਰਾਊਂਡ ਵਰਤ ਦੇ ਉੱਤੇ ਇਹਨਾਂ ਨੇ ਮਿੰਨੂ ਕੰਮ ਕਰਦੇ ਦੇਖਿਆ ਇਹਨਾਂ ਨੇ ਬਹੁਤ ਵਾਰੀ ਕਿਹਾ ਔਰ ਮੇਰੇ ਜਿਹੜੇ ਪ੍ਰਵਾਸੀ ਸਾਡੇ ਨੂਰਪਾਲ ਦੇ ਸਾਰੇ ਕੌਂਸਲਰ ਸਾਹਿਬਾਨ ਸਾਡੇ ਪ੍ਰਧਾਨ ਸਾਹਿਬਾਨ ਸਾਡੇ ਰਕੇਸ਼ ਕੁਮਾਰ ਜੀ ਜੋ ਸੈਕਟਰੀ ਨੇ ਕਾਂਗਰਸ ਦੇ ਥੋੜੇ ਸਾਡੇ ਜੰਗਪਤ ਕੋਲੀ ਸਾਡੇ ਬੀਬੀ ਜੀ ਕੌਂਸਲਰ ਸਾਹਿਬ ਸੰਦੀਪ ਰੌੜਾ ਜੀ ਦੀਪੂ ਜੀ ਇਹਨਾਂ ਸਾਰਿਆਂ ਨੇ ਮਿਲ ਕੇ ਕਿਉਂਕਿ ਸਾਡੇ ਰਾਮੇਵਾਲ ਵਾਲੇ ਸਰਪੰਚ ਸਾਹਿਬ ਸਾਡੇ ਅਰਤਾਸ਼ ਸਿੰਘ ਸਾਹਿਬ ਜੀ ਚਰਨ ਸਿੰਘ ਅਜੂਵਾਲ ਜੀ ਇਹਨਾਂ ਸਾਰਿਆਂ ਦੇ ਨਾਲ ਦਾ ਉੱਠਣ ਬਹਿਣ ਸੀਗਾ ਪਰ ਇਹਨਾਂ ਨੇ ਜਦੋਂ ਹੁਣ ਜੋ ਕਾਂਗਰਸ ਪਾਰਟੀ ਦੀ ਜੋ ਚੰਮੀ ਸਾਹਿਬ ਦੀ ਦਵਾਈ ਜੋ ਅਸੀਂ ਇਥੇ ਨੰਬਰ ਪਾਰਲਮੈਂਟ ਦੇ ਵਿੱਚ ਇਹਨਾਂ ਨੇ ਕੰਮ ਕਾਜ ਦੇਖਿਆ ਉਸ ਤੋਂ ਪ੍ਰਭਾਵਿਤ ਹੋ ਕੇ ਵੀ ਕਾਂਗਰਸ ਦਾ ਜਿਹੜਾ ਸ਼ਾਮਲ ਬੋਰਡ ਦਾ ਫੈਸਲਾ ਕੀਤਾ ਮੈਂ ਇਹਨਾਂ ਦੇ ਫੈਸਲੇ ਦਾ ਸਵਾਗਤ ਕਰਦਾ ਹਾਂ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹ ਇਹਨਾਂ ਦਾ ਜਿਹੜਾ ਫਲਦਾ ਮਾਨ ਸਤਕਾਰ ਉਹ ਪਾਰਟੀ ਦੇ ਵਿੱਚ ਦਾ ਮਿਸ਼ੈਨ ਨੂੰ ਬਣਾਵਾਂ ਪਰ ਮੇਰੇ ਜਿਹੜੇ